ਓਏ ਬੱਲਿਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਕਹਿੰਦੇ ਜੱਟਾਂ ਨੂੰ ਬਿਜ਼ਨਸ ਨਹੀਂ ਕਰਨਾ ਆਉਂਦਾ। ਮੈਂ ਕਹਿੰਦਾ ਅਸੀਂ ਮਾਰਵਾੜੀਆਂ ਨੂੰ ਬਿਜ਼ਨਸ ਸਿਖਾ ਦਾਂਗੇ, ਨਾਲੇ ਸਾਫ ਸੁਥਰਾ ਬਿਜ਼ਨਸ ਸਿਖਾ ਦਾਂਗੇ। ਕਿਵੇਂ? ਟੋਟਲ ਮਿਲੀਅਨ ਦੋ ਮਿਲੀਅਨ ਡਾਲਰ ਲਾ ਕੇ ਸਾਲ ਦਾ, ਨਾ ਸਾਲ ਦਾ ਕਿਉਂ, ਦੋ ਮਹੀਨਿਆਂ 'ਚ ਹੀ ਮਿਲੀਅਨ ਕਿਵੇਂ? ਵੀਹ ਹਜ਼ਾਰ ਡੇਲੀ ਦਾ ਡਿੱਗ ਰਿਹਾ ਹਲੇ ਫਿਜ਼ੀਕਲ ਕੋਇਨ 'ਚ। ਮਹੀਨੇ ਦਾ ਕਿੰਨਾ ਹੋ ਗਿਆ? ਛੇ ਲੱਖ। ਦੋ ਮਹੀਨੇ ਦਾ ਬਾਰਾਂ ਲੱਖ ਸਿੱਧਾ ਹੀ। ਕਹਿੰਦੇ ਜੱਟਾਂ ਨੂੰ ਬਿਜ਼ਨਸ ਨਹੀਂ ਆਉਂਦਾ ਕਰਨਾ। ਬਿਜ਼ਨਸ ਮੈਂ ਜੋ ਉਹ ਕਹਿੰਦੇ ਸੀ ਨਾ, ਪਤਾ ਨਹੀਂ ਕਿਹਦੀ ਤਨਖਾਹ ਛੱਤੀ ਕਰੋੜ ਮਹੀਨੇ ਦੀ, ਛੱਤੀ ਕਰੋੜ ਕਹਿੰਦੇ ਸੀ ਮਹੀਨੇ ਦੀ ਵੀ, ਛੱਤੀ ਕਰੋੜ ਤਨਖਾਹ ਮਹੀਨੇ ਦੀ। ਤੇ ਹੁਣ ਲਾ ਲਿਓ ਹਿਸਾਬ ਕਿੰਨੀ, ਹਲੇ ਤਾਂ ਕੋਈ ਪ੍ਰਮੋਸ਼ਨ ਕਰੇ ਤੋਂ ਬਿਨਾਂ ਵੀਹ ਹਜ਼ਾਰ ਆ, ਪ੍ਰਮੋਸ਼ਨ ਕਰਾਂ ਤਾਂ ਤਾਂ ਫੇਰ ਦਸ ਗੁਣਾ ਕਰ ਲਓ ਇਹਨੂੰ, ਲਾ ਲਿਓ ਕਿੰਨੀ ਕਿੰਨੀ ਸੀ ਇਹਦੀ। ਨਾਲੇ ਤਨਖਾਹ ਕੱਢਣ ਦੀ ਲੋੜ ਨਹੀਂ, ਸਿੱਧਾ ਅਕਾਊਂਟ 'ਚ ਡਿੱਗਦਾ। ਅੱਛਾ, ਇਹ ਨਹੀਂ ਵੀ ਉਹਦੀ ਫਰਾਰੀ ਲੈ ਲਈ, ਮੈਂ ਦੋ ਸੌ ਏਕੜ ਜ਼ਮੀਨ ਬਣਾ ਲਈ, ਹਜ਼ਾਰ ਏਕੜ ਉਹ ਬਣਾ ਲਈ, ਮੈਂ ਲੀਡਰ ਬਣ ਗਿਆ। ਨਾ, ਕੱਲੀ ਕੱਲੀ ਪੰਜੀ ਕੌਮ ਤੇ ਲਾਉਂ, ਕੱਲੀ ਕੱਲੀ ਪੰਜੀ। ਇਹਨੂੰ ਕਹਦੇ ਹੁਣ ਹੁਣ ਕੇਨੀ ਸਿੰਘ ਨੂੰ ਤੇ ਪਰਮਾਰ ਨੂੰ ਫੜ ਲਾ, ਟਣਾ ਕਹਿੰਦਾ ਜਿਹੜਾ ਫੜਨਾ। ਨਾਲੇ ਆਹ ਖੰਨੇ ਵਰਗੇ ਜਿਹੜੇ ਉਮੀਦ ਫਾਊਂਡੇਸ਼ਨ ਜੀ ਬਣਾ ਕੇ ਲੋਕਾਂ ਨੂੰ ਠੱਗ ਗਏ, ਬਣ ਕੇ ਲੀਡਰ, ਢੀਂਡਸੇ ਦੀ ਪੈਦਾਇਸ਼ ਵਾਲੀ ਹੈ ਤਾਂ ਇਹ ਭਈਏ ਦਾ ਹੀ ਆ ਕਿਸੇ ਦਾ। ਇਹਨੇ ਹੀ ਜਿਹਨੂੰ ਟੱਕਰਾਂਗੇ ਹੁਣ ਸੱਜਰੇ ਸ਼ਰੀਕ ਬਣ ਕੇ। ਅਸੀਂ ਲੈ ਕੇ ਗਏ ਕੇ ਐਮ ਸੀ ਆਈ ਦਾ, ਕਹਿੰਦਾ ਕੀ ਗੇਮ ਤਾਂ ਸਮਝਾਓ, ਕਹਿੰਦਾ ਗੇਮ ਹੀ ਪਾਉਣੀ ਆ। ਲੈ ਗੱਲ ਕਰੇ, ਕਹਿੰਦਾ ਗੇਮ ਹੀ ਪਾਉਣੀ ਆ। ਇਹਦੀ ਕਰਾਵਾਂਗੇ ਗੇਮ ਹੁਣ, ਨਾਲੇ ਬਿਜ਼ਨਸ ਕਰਨਾ ਸਿਖਾਵਾਂਗੇ। ਅੱਛਾ ਵੀਰ, ਪੈਸੇ ਬਣਾਉਣੇ ਨੇ, ਚਾਹੇ ਕੈਸ਼ ਆ ਤੁਹਾਡੇ ਕੋਲੇ, ਜਦੋਂ ਮਰਜ਼ੀ ਫੋਨ ਕਰੋ, zero zero one two three six five one three seven five three three, ਦੋ ਜ਼ੀਰੋ ਜ਼ੀਰੋ ਇੱਕ ਦੋ ਛੱਤੀ ਪੰਜ ਇੱਕ ਤਿੰਨ ਪਝੱਤਰ ਤੇਤੀ। ਕਿਉਂ ਤੁਹਾਡੇ ਕੈਸ਼ ਇਲੀਗਲ ਆ? ਕੈਨੇਡਾ 'ਚ ਕੈਸ਼ ਇਨਵੈਸਟ ਕਰਨਾ ਲੀਗਲ ਆ। ਕੋਇਨ ਖਰੀਦੋ, ਕੋਇਨ ਨੂੰ ਦੁਬਾਰੇ ਸਾਨੂੰ ਹੀ ਵੇਚ ਕੇ ਡਾਲਰ 'ਚ ਇਨਵਾਇਸ 'ਚ ਆਪਦੇ ਅਕਾਊਂਟ 'ਚ ਪਾਓ। ਇਨਵਾਇਸ ਤੇ ਮੋਦੀ ਜ਼ੀਰੋ ਟੈਕਸ, ਝੰਡਾ ਜ਼ੀਰੋ ਟੈਕਸ, ਕੋਈ ਟੈਕਸ ਨਹੀਂ ਤੁਹਾਡੇ ਤੋਂ ਲੈ ਸਕਦਾ। ਹਲੇ ਕਹਿੰਦੇ ਜੱਟਾਂ ਨੂੰ ਬਿਜ਼ਨਸ ਨਹੀਂ ਕਰਨਾ ਆਉਂਦਾ। ਇਹਦੇ ਦੀ ਵਜਾਵਾਂਗੇ ਢੋਲਕੀ ਦੀ, ਪਰਮਾਰ ਪਰਮੂਰ ਕੇਨੀ ਕੁਨੀ ਸਿੰਘ ਦੀ ਭੈਣ ਦੀਆਂ ਕਤੀੜਾਂ ਸਾਲੀਆਂ।